ਸਰਕਾਰ ਹੈ ਜੀ, ਆਪਣੀ ਸਰਕਾਰ ਜਿਹੜੀ ਉਹ ਮਾਲਕ ਹੈ। ਬ੍ਰਾਂਚ ਦਾਰੁਲ ਉਲੂਮ ਇਸਹਾਕੀਆ ਜੋਧਪੁਰ। ਅਨਵਰ ਸਾਹਿਬ ਮੇਨ ਆਦਮੀ ਨੇ ਜਿਹੜੇ ਆਪਣੇ ਇੱਥੇ 265, ਕਿਤਨੀ ਸਾਹਿਬ? 275, 275 ਕਿੱਟ ਲੈ ਕੇ ਪਹੁੰਚੇ ਨੇ ਜੀ ਇੱਥੇ ਭਾਈਆਂ ਦੇ ਨਾਲ ਖੜੇ ਹੋਣ ਵਾਸਤੇ ਕਿ ਭਾਈਆਂ ਦਾ ਹੌਸਲਾ ਵਧੇ ਔਰ ਭਾਈ ਕਿਸੇ ਤਰ੍ਹਾਂ ਦੀ ਤਕਲੀਫ ਵਿੱਚ ਨਾ ਆਣ। ਜਿਤਨਾ ਹੋ ਸਕੇ ਜੀ ਰਾਸ਼ਨ ਦਾ ਇੰਤਜ਼ਾਮ ਹੈ ਔਰ ਗਾਏ ਪਸ਼ੂਆਂ ਦਾ ਜਿਹੜਾ ਚਾਰਾ ਹੁੰਦਾ ਹੈ ਜੀ, ਉਹਦਾ ਵੀ ਇੰਤਜ਼ਾਮ। ਅਸੀਂ 850 ਕਿੱਟ 4 ਦਿਨ ਪਹਿਲਾਂ ਵੰਡ ਕੇ ਗਏ ਹਾਂ, ਉਹਦੇ ਵਿੱਚ 500 ਪਸ਼ੂਆਂ ਦਾ ਚਾਰਾ ਵੀ ਹੈ ਸੀ। ਹੁਣ ਇਸ ਟਾਈਮ ਇਹ ਲੈ ਕੇ ਆਏ ਨੇ, ਇੱਕ ਤਾਂ ਜੀ ਅਬਦੁਲ ਗਨੀ ਸਾਹਿਬ ਨੇ, ਇੱਕ ਅਨਵਰ ਸਾਹਿਬ ਨੇ, ਇੱਕ ਤਕਸੀਮ ਸਾਹਿਬ ਨੇ। ਇਹ ਸਾਰੇ ਲੋਕ ਭਾਈ ਆਪਣੇ ਨਾਲ ਖੜੇ ਹੋਣ ਵਾਸਤੇ ਤੇ ਇੱਥੇ ਸਰਪੰਚ ਪ੍ਰਵੀਨ ਸਾਹਿਬ, ਰਮੇਸ਼ ਜੀ, ਰਾਣਾ ਜੀ, ਇਹਨਾਂ ਸਾਰਿਆਂ ਨਾਲ ਜੁੜ ਕੇ ਤੇ ਆਪਣੀ ਇਸ ਸੰਗਤ ਦੇ ਵਿੱਚ ਇਹ ਭੇਂਟ ਕਰ ਰਹੇ ਨੇ ਜੀ, ਤਾਂ ਕਿ ਜੋ ਵੀ ਜਨਤਾ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਜਿਹੜੀ ਮੁਸੀਬਤ ਆਈ ਹੈ, ਉਸ ਮੁਸੀਬਤ ਤੇ ਘੜੀ ਦੇ ਵਿੱਚ ਅਸੀਂ ਨਾਲ ਖੜੇ ਹਾਂ ਜੀ। ਹੋਰ ਵੀ ਸਾਡੇ ਬਹੁਤ ਸਾਰੇ ਗੁਰੂ, ਸਾਡੀ ਜਨਤਾ ਉੱਥੋਂ ਆ ਰਹੀ ਹੈ, ਆ ਕੇ ਬੰਬੇ ਜਾਂ ਆਪਣੇ ਨਾਗੌਰ, ਜੋਧਪੁਰ, ਜੈਪੁਰ और हर जगह आकर के कोशिश कर रहे हैं जी। अनवर साहब, आप क्या कहना चाहेंगे यहाँ के हालात के बारे में?
यहाँ हमने हालात देखे, पहले भी हम आए थे जायज़ा लेने के लिए, बहुत सारे गांव पानी में डूबे। हमने फिरोजपुर के आसपास के इलाकों का भी देखा है, यहाँ पर फाजिलका में भी देखा है, कश्ती लेके भी हम गए थे, उसमें बहुत सारे लोग और गांव ढाणियाँ पानी में डूबी हुई हैं। लोग आधे आधे घर अपने डूबे हुए हैं और घर की छत पे तिरपाल टांग के बैठे हुए हैं वो। तो हमारा ये छोटा सा प्रयास है, बाकी रब कबूल करे। ये सारा काम हमारा रब की रज़ा के लिए, ना किसी पर एहसान है, ना हमने कुछ किया, रब ने करवाया है।
ਬਹੁਤ ਅੱਛੇ।
ਖਾਨ ਸਾਹਿਬ, ਇੱਕ ਗੱਲ ਤੁਸੀਂ ਫਿਰੋਜ਼ਪੁਰ ਦੀ ਵੀ ਗੱਲ ਕੀਤੀ ਹੈ, ਰਾਸ਼ਨ ਲੈ ਕੇ ਉੱਥੇ ਪਹੁੰਚੇ, ਬਾਰਡਰ ਪੱਟੀ ਦੇ ਜਿਹੜੇ ਢਾਣੀਆਂ ਤੋਂ ਪਾਰ, ਦਰਿਆ ਦੀ ਸਥਿਤੀ ਤੋਂ ਪਾਰ ਬੈਠੇ ਨੇ, ਉਹਨਾਂ ਤੱਕ ਕੀ ਮੈਸੇਜ?
देखो, ऐसा है, जहाँ तक हम सब जगह तो हम पहुँच नहीं सकते। जितना हमारा प्रयास है, जहाँ तक हम जा सकते हैं, कोशिश करेंगे कि जो भी राशन आया है, वो जो इसके हकदार असल उस तक पहुँचे। बाकी तो आगे जो रब की मर्जी साहब, जितना हम कर सकते करेंगे। और लोगों से भी कहेंगे, और कोई ज़रूरत हो तो हमारे को बताना क्या सामान भेजना है। अब जैसे बहुत सारे लोग बोल रहे हैं राशन काफ़ी आ गया है, इसके अलावा आपको अब क्या चाहिए, तो कोशिश करेंगे हम। अब जो अब नया बंदा आया पीछे से, उसको कहेंगे भई वो चीज़ ली जा जिसकी वहाँ पे ज़रूरत है।
ਜਿਸ ਤਰ੍ਹਾਂ ਹੁਣ ਪਾਣੀ ਦੀ ਸਥਿਤੀ ਘੱਟ ਹੋਈ ਹੈ, ਉਧਰ ਜਿਹੜੇ ਲੋਕ ਆਪਣੇ ਆਪਣੇ ਘਰਾਂ 'ਚ ਪਹੁੰਚ ਰਹੇ ਨੇ, ਉਹਨਾਂ ਕੋਲ ਰਾਸ਼ਨ ਕਿਸ ਤਰ੍ਹਾਂ ਪ੍ਰੋਵਾਈਡ ਕਰਦੇ?
ਅੱਛਾ ਜੀ, ਉਸ ਦੇ ਬਾਰੇ ਚ ਮੈਂ ਦੱਸਣਾ ਚਾਹਾਂਗਾ, ਨਵਾਬ ਸਾਹਿਬ ਇਹ ਕਹਿ ਰਹੇ ਨੇ ਕਿ ਬਈ ਅਸੀਂ ਜਦੋਂ ਇੱਥੇ ਪਹੁੰਚੇ, ਜੀ। ਆਪਣੇ 4 ਦਿਨ ਪਹਿਲਾਂ ਬਠਿੰਡਾ ਦੇ ਐਸਪੀ ਸਾਹਿਬ ਨੇ, ਜਿਹੜੀ ਮੈਡਮ ਹੈ ਇੱਥੋਂ ਦੀ ਡੀਸੀ, ਉਹਨਾਂ ਕੋਲੇ ਭੇਜਿਆ ਸੀ ਔਰ ਉਹਨਾਂ ਨੇ ਫਿਰ ਦੋ ਗਿਰਾਵਾਂ ਨੂੰ ਕਵਰ ਕੀਤਾ। ਜੀ। ਹੁਣ ਐਵੇਂ ਨਵਾਬ ਸਾਹਿਬ ਆਏ ਨੇ, ਇੱਕ ਗਿਰਾਂ ਨੂੰ ਇਹ ਕਵਰ ਕਰ ਰਹੇ ਨੇ ਔਰ ਇਸ ਦੇ ਵਿੱਚ ਸਾਨੂੰ ਜਿਵੇਂ ਗਾਈਡਲਾਈਨ ਹੋ ਰਹੀ ਹੈ, ਜਿਵੇਂ ਸਰਪੰਚ ਪ੍ਰਵੀਨ ਸਾਹਿਬ ਨੇ, ਰਮੇਸ਼ ਸਾਹਿਬ ਨੇ, ਹੋਰ ਵੀ ਜਿਤਨੇ ਲੋਕ ਨੇ, ਉਹ ਜਿਵੇਂ ਦੱਸਣਗੇ ਅਸੀਂ ਕਰਾਂਗੇ। ਹੁਣ ਜਿਹੜਾ ਸਵਾਲ ਤੁਹਾਡਾ ਹੈ ਨਾ ਜੀ ਕਿ ਵੀ ਬਾਰਡਰ ਦੇ ਉੱਤੇ ਲੋਕ ਬੈਠੇ ਨੇ, ਰਾਸ਼ਨ ਪਾਣੀ ਨਹੀਂ ਪਹੁੰਚ ਰਿਹਾ, ਸਾਨੂੰ ਇਹ ਰਿਪੋਰਟ ਮਿਲੀ ਹੈ ਜੀ ਟਰੈਕਟਰਾਂ ਵਗੈਰਾ ਦੇ ਜ਼ਰੀਏ ਲਿਜਾ ਰਹੇ ਨੇ। ਅੱਜ ਵੀ ਅਸੀਂ ਇੱਕ ਲਿਸਟ ਬਣਾਈ ਹੈ ਜੀ, ਉਹ ਤੇਜਾ ਰੋਹਿਲਾ ਦੀ। ਜੀ। ਤੇਜਾ ਰੋਹਿਲਾ ਦੇ ਵਿੱਚ ਸਾਡੀਆਂ ਗੱਡੀਆਂ ਜਾ ਰਹੀਆਂ ਨੇ। ਜਿਹੜਾ ਇੱਥੇ ਲੰਗਰ ਚੱਲ ਰਿਹਾ, ਉੱਥੇ ਤੇ ਸਿਰਫ 15 ਹੀ ਕਿੱਟਾਂ ਅਸੀਂ ਦਿੱਤੀਆਂ ਨੇ, ਬਾਕੀ ਦੀਆਂ ਸਾਰੀਆਂ ਤੇਜਾ ਰੋਹਿਲਾ ਦੇ ਵਿੱਚ ਨੇਮ ਬਾਈ ਨੇਮ ਜਾ ਰਹੀਆਂ ਨੇ। ਜੀ। ਹੁਣ ਜਿਹੜੇ ਆਣਗੇ ਸਾਡੇ ਲੋਕ, ਕਾਰੀ ਅਕਰਮ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਹਨੂਮਾਨਗੜ੍ਹ ਦੇ ਬੜੇ ਜ਼ਿੰਮੇਦਾਰ ਆਦਮੀ ਆ ਕੋਲੇ ਖੜੇ, ਇਹਨਾਂ ਨੂੰ ਕਹਾਂਗਾ ਕਿ ਜਿਹੜੇ ਵੀ ਆਉਣ ਵਾਲੇ ਨੇ, ਹੁਣ ਇਸ ਟਾਈਮ ਜ਼ਮੀਂਦਾਰ ਨੂੰ ਜਿੱਥੇ ਅਸੀਂ ਮਹਿਸੂਸ ਕਰ ਰਹੇ ਹਾਂ ਡੀਜ਼ਲ ਦੀ ਜ਼ਰੂਰਤ ਹੈ ਜੀ, ਕੰਬਲਾਂ ਦੀ ਜ਼ਰੂਰਤ ਹੈ, ਸਰਦੀ ਆ ਰਹੀ ਹੈ, ਐਵੇਂ ਹੋਰ ਕੱਪੜੇ ਦੀ ਜ਼ਰੂਰਤ ਹੈ, ਜ਼ਰੂਰਤ ਹੈ ਜਾਂ ਕੋਈ ਵੀ ਚੀਜ਼ ਹੈ, ਉਹ ਜਿੰਨੇ ਵੀ ਆਉਣ ਵਾਲੇ ਨੇ, ਆ ਹੁਣੇ ਥੋੜੀ ਦੇਰ ਪਹਿਲਾਂ ਜੀ ਆਪਣੇ ਸ਼ਹਿਜ਼ਾਦਾ ਮੁਫਤੀ ਆਜ਼ਮ ਰਾਜਸਥਾਨ ਹਾਜੀ ਮੋਈਨ ਸਾਹਿਬ ਦਾ ਹਾਜੀ ਅਨਵਰ ਸਾਹਿਬ ਦੇ ਕੋਲੇ ਫੋਨ ਆਇਆ ਕਿ ਜੀ ਇਹ ਪੁੱਛ ਕੇ ਆਇਓ ਕਿ ਹੋਰ ਕੀ ਚੀਜ਼ ਦੀ ਲੋੜ ਹੈ।
ਇੱਕ ਆਪਣੇ
ਸਾਡੀ ਰਜ਼ਾ ਅਕੈਡਮੀ ਬੰਬਈ ਚੋਂ ਇੱਕ ਟੀਮ ਹੈ, ਉਹ ਜੀ ਬਹੁਤ ਜਲਦੀ ਪਹੁੰਚ ਰਹੀ ਹੈ। ਉਹਨਾਂ ਨੂੰ ਅਸੀਂ ਇਹ ਕਵਾਂਗੇ ਇੱਥੇ ਡੀਜ਼ਲ ਦਿਓ, ਕੰਬਲ ਦਿਓ, ਰਾਸ਼ਨ ਪਾਣੀ ਵੀ ਕਾਫੀ, ਮਤਲਬ ਅੱਜ ਜਿਵੇਂ ਰਾਣਾ ਸਾਹਿਬ ਖਾਦ ਬੀਜ ਹੈ, ਖਾਦ ਬੀਜ ਦੇ ਬਾਰੇ ਚ ਵੀ ਕਵਾਂਗੇ ਜੀ। ਅਸੀਂ ਆਪਣਾ ਪੂਰਾ ਪ੍ਰਯਾਸ ਕਰਾਂਗੇ ਕਿ ਸਾਡੇ ਪੰਜਾਬੀ ਭਾਈਆਂ ਦੇ ਨਾਲ ਖੜੇ ਹੋ ਕਰਕੇ ਉਹਨਾਂ ਨੂੰ ਉਠਾਵਣ ਦੀ ਜੀ। ਜੀ। ਅੱਗੇ ਮਾਲਿਕ ਦਾ ਜਿਵੇਂ ਹੁਕਮ ਹੋਵੇਗਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਹਰ ਮੈਦਾਨ ਦੇ ਵਿੱਚ, ਦੁੱਖ ਦੇ ਵਿੱਚ, ਸੁੱਖ ਦੀ ਘੜੀ ਦੇ ਵਿੱਚ, ਹਰ ਜਗ੍ਹਾ ਤੁਹਾਡੇ ਨਾਲ ਹਾਂ ਜੀ। ਜਿੰਨਾ ਸਾਡੇ 'ਚ ਹੋ ਸਕਿਆ ਅਸੀਂ ਪ੍ਰਯਾਸ ਕਰਾਂਗੇ ਉਹਨਾਂ ਲੋਕਾਂ ਤਾਈਂ ਜੀ ਪਹੁੰਚਣ ਦਾ।
चाय की पत्ती भी है, बेसन है, दालें हैं, आटा है।
ਗੁਲਾਬਾ ਭੈਣੀ ਜਾ ਕੇ ਆਏ ਅਸੀਂ।
ਗੁਲਾਬਾ ਭੈਣੀ ਅਸੀਂ।
ਹਾਂ।
ਅਸੀਂ ਪਰਸੋਂ ਦੋ ਟਰਾਲੀਆਂ ਭੇਜੀਆਂ, ਜਾ ਕੇ ਸਰਪੰਚ ਸਾਹਿਬ ਨੂੰ ਮਿਲ ਕੇ ਉੱਥੇ ਅਸੀਂ ਭੇਜੀਆਂ।
ਹਾਂ, ਬਿਲਕੁਲ ਜੀ, ਗੁਲਾਬਾ ਭੈਣੀ ਅਸੀਂ ਖੁਦ ਜਾ ਕੇ ਹਾਂ, ਬਿਲਕੁਲ ਜੀ, ਪਹੁੰਚ ਗਿਆ।
ਪਹੁੰਚ ਗਿਆ ਗੁਲਾਬਾ।
ਹੋਰ ਪ੍ਰਯਾਸ ਕਰਾਂਗੇ ਜੀ ਪੂਰਾ ਜਿਤਨਾ ਹੋ ਸਕੇ। ਤਾਂ ਸਾਡੇ ਆਪਣੇ ਉਹ ਰਾਣਾ ਜੀ ਨੇ, ਉਹ ਜੁੜੇ ਹੋਏ।